ਹੈਲੋ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਸ, ਅੱਜ ਸਭ ਪਹਿਲੇ ਤੇ ਇਹ ਚੀਜ਼ ਕਿ ਕਾਫੀ ਟਾਈਮ ਬਾਅਦ ਮੈਂ ਵੀਡੀਓ ਲੈ ਕੇ ਆ ਰਿਹਾ, ਤੇ ਵੀਡੀਓ ਮੈਂ ਤਾਂ ਲੈ ਕੇ ਨਹੀਂ ਆ ਰਿਹਾ ਸੀਗਾ ਕਿਉਂਕਿ ਮੈਂ ਕੋਈ ਚੀਜ਼ ਪਰਚੇਜ਼ ਕੀਤੀ ਸੀਗੀ, ਆਰਡਰ ਕੀਤੀ ਸੀਗੀ, ਉਹ ਚੀਜ਼ ਆ ਨਹੀਂ ਰਹੀ ਸੀਗੀ। ਤੇ ਮੈਂ ਕਹਿੰਦਾ ਸੀ ਕਿ ਉਹ ਚੀਜ਼ ਆ ਜੇ, ਉਹਦੇ ਨਾਲ ਫਿਰ ਇਹ ਹੈ ਕਿ ਵੀਡੀਓ ਥੋੜੀ ਜ਼ਿਆਦਾ ਬੈਟਰ ਬਣ ਜੂਗੀ। ਤੇ ਆਪਾਂ ਗਾਇਸ ਪਰਚੇਜ਼ ਕੀਤੇ ਸੀਗੇ ਮਾਈਕ ਜੀ ਫਲਿੱਪਕਾਰਟ ਤੋਂ, ਤੇ ਮਾਈਕ ਆਪਣੇ ਆ ਗਏ ਨੇ। ਤੇ ਤੁਹਾਨੂੰ ਇਹ ਮਾਈਕ ਮੈਂ ਖੋਲ ਕੇ ਦਿਖਾਊਂਗਾ। ਹਾਲਾਂਕਿ ਮੈਂ ਖੋਲ ਕੇ ਦੇਖ ਲਏ ਸੀਗੇ, ਬਟ ਇਹ ਕਿ ਤੁਹਾਨੂੰ ਫਿਰ ਵੀ ਇੱਕ ਵਾਰੀ ਖੋਲ ਕੇ ਦਿਖਾਊਂਗਾ। ਤੇ ਮਾਈਕ ਇੱਕਦਮ ਸ਼ਾਨਦਾਰ ਨੇ, ਫਸਟ ਕਲਾਸ ਨੇ, ਤੇ ਬ੍ਰਾਂਡ ਆ, ਸਾਲ ਦੀ ਗਾਰੰਟੀ ਆ। ਤੇ ਤੁਹਾਡਾ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਪਹਿਲਾਂ ਮੈਂ ਤੁਹਾਨੂੰ ਮਾਈਕ ਦਿਖਾਣਾ, ਉਸ ਤੋਂ ਬਾਅਦ ਤੁਹਾਨੂੰ ਦੱਸੂਗਾ ਕਿ ਇਹਦੇ ਵਿੱਚ ਕੀ ਕੀ ਖਾਸੀਅਤ ਆ, ਕੀ ਕੀ ਖਾਸੀਅਤ ਨਹੀਂ ਹੈਗੀ। ਤੇ ਹਾਂਜੀ ਗਾਇਜ਼, ਆਹ ਦੇਖੋ ਜੀ, ਆਹ ਮੈਂ ਪਹਿਲਾਂ ਪਰਚੇਜ਼ ਕੀਤਾ ਸੀਗਾ, ਠੀਕ ਹੈ ਜੀ। ਇਹ ਮੈਂ ਖੋਲ੍ਹਿਆ ਸੀ ਪਹਿਲਾਂ, ਮੈਂ ਤੁਹਾਨੂੰ ਸਿੱਧਾ ਖੋਲ੍ਹ ਕੇ ਦਿਖਾ ਦਿੰਦਾ, ਠੀਕ ਹੈ ਜੀ। ਆ ਗਏ ਜੀ ਆਪਣਾ, ਓਹੋ ਕਿਆ ਪੈਕਿੰਗ ਕੀਤੀ ਹੋਈ ਹੈ, ਪੈਕਿੰਗ ਬੜੀ ਜ਼ਬਰਦਸਤ ਆ ਜੀ। ਆ ਗਿਆ ਜੀ ਆਪਣਾ ਗ੍ਰੇਨਾਰੋ, ਠੀਕ ਹੈ ਜੀ, ਗ੍ਰੇਨਾਰੋ ਦਾ ਮਾਈਕ ਆ ਜੀ। ਤੇ ਆ ਇਹਦਾ ਮਾਈਕ ਆ, ਤੀਹ ਮੀਟਰ ਤੱਕ ਇਹ ਮਤਲਬ ਕਿ ਜਾ ਸਕਦਾ ਜੀ। ਤੇ ਬਾਕੀ ਹੋਰ ਇੰਸਟਰਕਸ਼ਨ ਦਿੱਤੀ ਹੋਈਆਂ ਨੇ। ਤੇ ਐਸ ਤੇਈ ਹੈ ਜੀ ਗ੍ਰੇਨਾਰੋ ਦਾ। ਤੇ ਪਹਿਲਾਂ ਇੱਧਰ ਮੈਂ ਖੋਲ੍ਹ ਕੇ ਦਿਖਾਣਾ ਇਹਦੇ 'ਚ ਕੀ ਕੀ ਮਿਲਦਾ ਆਪਾਂ ਨੂੰ, ਠੀਕ ਹੈ ਜੀ। ਆਹ ਲਓ ਜੀ, ਇਹਨੂੰ ਕੀਤਾ ਸਾਈਡ। ਆ ਗਈ ਜੀ ਆਪਣੀ ਡੱਬੀ, ਆ ਆ ਗਈ ਜੀ ਆਪਣੀ ਡੱਬੀ ਆ। ਇੱਕ ਆਹ ਕੀ ਆ? ਤੇ ਇਹ ਆ ਗਿਆ ਜੀ ਆਪਣੀ ਸਾਲ ਦਾ ਵਾਰੰਟੀ ਕਾਰਡ ਹੈ ਜੀ ਗ੍ਰੇਨਾਰੋ ਦਾ, ਠੀਕ ਹੈ ਜੀ। ਇਹ ਗਰੰਟੀ ਕਾਰਡ ਆ, ਇਹਨੂੰ ਕਰੀਏ ਸਾਫ ਪਾਸੇ। ਆ ਡੱਬੀ 'ਚ ਕੀ ਹੈ ਜੀ? ਡੱਬੀ 'ਚ ਵੀ ਦੇਖ ਲੈਂਦੇ ਹਾਂ। ਡੱਬੀ 'ਚ ਮੈਂ ਦੇਖਿਆ ਨਹੀਂ ਸੀਗਾ ਜੀ ਕੀ ਚੀਜ਼ ਆ। ਅੱਛਾ ਠੀਕ ਹੈ ਜੀ, ਆ ਡੂਓ ਆ ਗਿਆ ਜੀ, ਜੇ ਤੁਸੀਂ ਮਾਈਕ ਚਾਰਜ ਕਰਨਾ ਤਾਂ ਵੀ ਕਰ ਸਕਦੇ ਹੋ। ਇਹ ਆ ਗਿਆ ਜੇ ਤੁਹਾਡਾ ਐਪਲ ਦਾ ਹੈਗਾ ਤਾਂ ਵਾ, ਬਾਕੀ ਆ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹਨੂੰ ਕਰ ਦਿੰਦੇ ਹਾਂ ਪਾਸੇ। ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ। ਪੈਕਿੰਗ ਗਾਇਜ਼ ਬੜੀ ਜ਼ਬਰਦਸਤ ਹੈ ਜੀ। ਆ ਲਓ ਜੀ, ਇਹ ਆ ਗਿਆ ਕੇਸ ਆ ਗਿਆ ਜੀ ਗ੍ਰੇਨਾਰੋ ਦਾ, ਠੀਕ ਹੈ ਜੀ। ਗਾਇਸ ਕੇਸ ਦੀ ਗੱਲ ਕਰਾਂ ਤੇ ਕੇਸ ਕਾਫੀ ਵਧੀਆ ਵਾ, ਫਸਟ ਕਲਾਸ ਆ, ਹੈਵੀ ਆ। ਤੇ ਆਹ ਕੇਸ ਦੇ ਉੱਪਰ ਆ ਵਿੱਚ ਮਾਈਕ ਆ ਜੀ, ਠੀਕ ਆ ਜੀ। ਆਹ ਮਾਈਕ ਤੁਸੀਂ ਦੇਖ ਸਕਦੇ ਹੋ, ਗ੍ਰੇਨਾਰੋ ਦੀ ਬ੍ਰਾਂਡਿੰਗ ਆ ਜੀ। ਤੇ ਆਹ ਮਾਈਕ ਦੇ ਵਿੱਚ ਆਪਾਂ ਨੂੰ ਦੋ ਮਿਲਦੇ ਆ ਜੀ, ਮਾਈਕ ਮਿਲਦੇ ਆ, ਇੱਕ ਆਪਾਂ ਨੂੰ ਰਿਸੀਵਰ ਮਿਲਦਾ, ਠੀਕ ਹੈ ਜੀ। ਤੇ ਇਹਦੇ ਤੁਸੀਂ ਮਾਈਕ ਦੇਖ ਸਕਦੇ ਹੋ ਜੀ, ਆਹ ਦੇਖੋ ਜੀ, ਆਹ ਮਾਈਕ ਆ, ਠੀਕ ਹੈ ਜੀ। ਇਹਨੂੰ ਆਪਾਂ ਜੇ ਔਨ ਕਰਾਂਗੇ, ਆਹ ਦੇ ਵੀ ਦੇਖੋ ਜੀ, ਆਹ ਗ੍ਰੀਨ ਲਾਈਟ ਜਲ ਗਈ ਹੈ ਬੈਟਰੀ ਦਾ ਜੀ, ਜਿਹੜਾ ਬਲਿੰਕ ਕਰ ਰਿਹਾ ਜੀ, ਇਹ ਆਪਣਾ ਇਹ ਕਨੈਕਟ ਨਹੀਂਗਾ। ਤੇ ਦੂਸਰਾ ਇਹ ਇਹ ਮਾਈਕ ਦਾ ਵਾ ਜੀ। ਤੇ ਇਹਨੂੰ ਕਨੈਕਟ ਕਰਕੇ ਵੀ ਦੇਖਾਂਗੇ, ਇਹਦੀ ਵੌਇਸ ਵੀ ਚੈੱਕ ਕਰਾਂਗੇ ਕਿਹੋ ਜਿਹੀ ਕਿਹੋ ਜਿਹੀ ਨਹੀਂ। ਬਾਕੀ ਤੁਸੀਂ ਜੀ ਆਹ ਚੀਜ਼ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਮਾਈਕ ਹੈ ਜੀ, ਆਹ ਦੇਖੋ, ਠੀਕ ਹੈ ਜੀ। ਬਾਕੀ ਆ ਥੱਲੇ ਇਹਦੇ ਦਿੱਤੇ ਹੋਏ ਨੇ ਉਹ ਚਾਰਜਿੰਗ ਵਾਸਤੇ।
ਠੀਕ ਹੈ ਜੀ। ਆਹ ਰਿਸੀਵਰ, ਰਿਸੀਵਰ ਕੋਈ ਜ਼ਿਆਦਾ ਖਾਸ ਨਹੀਂ ਹੈਗਾ, ਠੀਕ ਠਾਕ ਹੀ ਆ। ਠੀਕ ਹੈ ਜੀ। ਤੇ ਆਹ ਦੂਸਰਾ ਮਾਈਕ, ਆਹ ਮਾਈਕ ਵੀ ਤੁਸੀਂ ਦੇਖ ਸਕਦੇ ਹੋ। ਆਹ ਮਾਈਕ ਆ ਤੇ ਆਹ ਇਹਦੀ ਡੱਬੀ ਆ ਜੀ, ਆਹ ਡੱਬੀ ਹੈ ਇਹਦੀ, ਆਹ ਡੱਬੀ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਆਹ ਚੀਜ਼, ਠੀਕ ਹੈ ਜੀ। ਤੇ ਆਪਾਂ ਹੁਣ ਜ਼ਿਆਦਾ ਟਾਈਮ ਨਾ ਲੈਂਦੇ, ਆਪਾਂ ਪਹਿਲਾਂ ਐਂ ਕਰਦੇ ਹਾਂ ਕਿ ਆਪਾਂ ਪਹਿਲਾਂ ਮਾਈਕ ਟੈਸਟਿੰਗ ਕਰਦੇ ਹਾਂ। ਹੁਣ ਇਹ ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਬਿਨਾਂ ਮਾਈਕ ਤੋਂ ਸੁਣ ਰਹੇ ਹੋ, ਤੇ ਉਸ ਤੋਂ ਬਾਅਦ ਜਿਹੜੀ ਹੁਣ ਮੈਂ ਆਵਾਜ਼ ਮਾਈਕ ਲਗਾ ਕੇ ਤੁਹਾਨੂੰ ਮੈਂ ਚੈੱਕ ਕਰਾਊਂਗਾ ਕਿਹੋ ਜਿਹੀ ਹੈ, ਕਿਹੋ ਜਿਹੀ ਆਵਾਜ਼ ਨਹੀਂ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਵਾਜ਼ ਕਿਹੋ ਜਿਹੀ ਹੈ। ਠੀਕ ਹੈ ਜੀ, ਚਲੋ। ਆਹ ਦੇਖੋ ਜੀ, ਇਹ ਆਪਣਾ ਮਾਈਕ ਹੋ ਗਿਆ ਕਨੈਕਟ ਹੋ ਗਿਆ ਬਿਲਕੁਲ। ਠੀਕ ਹੈ ਜੀ, ਮਾਈਕ ਕਨੈਕਟ ਆ ਤੇ ਹੁਣ ਆਪਾਂ ਇਹਦੀ ਆਵਾਜ਼ ਸੁਣਾਂਗੇ। ਬਾਕੀ ਇਹ ਹੈ ਕਿ ਪਰ ਮਾਈਕ ਦੀ ਕੁਆਲਿਟੀ ਵਧੀਆ ਲੱਗੀ ਮੈਨੂੰ ਜੀ, ਕੁਆਲਿਟੀ ਬਹੁਤ ਘੈਂਟ ਹੈ ਜੀ। ਦੂਸਰਾ ਇਹਦਾ ਜੀ ਆਹ ਕਲਿੱਪ ਵੀ ਬੜਾ ਘੈਂਟ ਲੱਗਿਆ ਮੈਨੂੰ, ਮਤਲਬ ਕਿ ਹੈਵੀ ਆ, ਵਧੀਆ ਵਾ। ਬਾਕੀ ਆ ਚਾਰਜਿੰਗ ਕੇਸ ਦਿੱਤਾ, ਜੇ ਤੁਹਾਡੇ ਕੇਸ ਦੇ ਵਿੱਚ ਜੇ ਕੋਈ ਪ੍ਰੋਬਲਮ ਹੋ ਜੇ ਤੇ ਤੁਸੀਂ ਕੇਸ ਦੇ ਇਹਦੇ ਨਾਲ ਮਤਲਬ ਕਿ ਸਿੱਧੀ ਡਾਇਰੈਕਟ ਚਾਰਜ ਕਰ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਮੇਰੀ ਆਵਾਜ਼ ਹੁਣ ਤੁਹਾਨੂੰ ਕਿਹੋ ਜਿਹੀ ਆ ਰਹੀ ਹੋਣੀ, ਕਿਹੋ ਜਿਹੀ ਨਹੀਂ ਆ ਰਹੀ ਹੋਣੀ। ਪਹਿਲੇ ਦੇ ਮੁਕਾਬਲੇ ਹੁਣ ਆਵਾਜ਼ ਮੇਰੀ ਕਿਹੋ ਜਿਹੀ ਆ ਰਹੀ ਹੋਣੀ ਹੈ। ਠੀਕ ਹੈ ਜੀ। ਤੇ ਇਹਦੀ ਮੈਂ ਰੇਂਜ ਵੀ ਚੈੱਕ ਕਰਕੇ ਤੁਹਾਨੂੰ ਦਿਖਾਊਂਗਾ ਇਹਦੀ ਰੇਂਜ ਕਿੰਨੀ ਕੁ ਆ। ਠੀਕ ਹੈ ਜੀ। ਹੁਣ ਚਲੋ ਆਪਾਂ ਪਹਿਲਾਂ ਤੁਹਾਨੂੰ ਰੇਂਜ ਦਿਖਾ ਦਈਏ ਇਹਦੀ ਕਿਹੋ ਜਿਹੀ ਆ। ਤੇ ਗਾਇਸ, ਤੁਸੀਂ ਦੇਖ ਸਕਦੇ ਹੋ ਮੈਂ ਹੁਣ ਮਾਈਕ ਦੇ ਵਿੱਚ ਬੋਲਦਾ ਮੈਂ, ਤੇ ਤੁਹਾਨੂੰ ਮੇਰੀ ਆਵਾਜ਼ ਕਿਹੋ ਜਿਹੀ ਆਉਣੀ ਹੈ ਇਹ ਵੀ ਦੱਸਿਓ। ਤੇ ਇਹਦੇ ਵਿੱਚ ਨਾ ਗਾਇਸ ਇੱਕ ਨੋਇਸ ਕੈਂਸਲੇਸ਼ਨ ਵੀ ਹੈ, ਤੁਹਾਨੂੰ ਉਹ ਮੈਂ ਬਾਅਦ 'ਚੋਂ ਦੱਸੂਗਾ। ਪਹਿਲੇ ਆਪਾਂ ਇਹਦੀ ਰੇਂਜ ਚੈੱਕ ਕਰ ਲੈਂਦੇ ਕਿੰਨੀ ਆ। ਠੀਕ ਹੈ ਜੀ। ਤੁਸੀਂ ਮੈਨੂੰ ਦੱਸੀ ਆਇਓ ਕਿ ਤੁਹਾਨੂੰ ਆਵਾਜ਼ ਕਿੱਥੇ ਤੱਕ ਆ ਰਹੀ ਹੈ, ਆਵਾਜ਼ ਬ੍ਰੇਕ ਤਾਂ ਨਹੀਂ ਕਰ ਰਹੀ ਹੈਗੀ, ਇਹ ਵੀ ਚੀਜ਼ ਦੱਸਿਓ। ਹੁਣ ਦੇਖੋ ਮੈਂ ਇੰਨੀ ਕੁ ਦੂਰ ਜਾ ਰਿਹਾ। ਆਹ ਦੇਖੋ, ਇਹ ਆਹ ਲਓ ਜੀ, ਮੈਂ ਆਪਣੇ ਇੱਥੇ ਵਾਸ਼ਰੂਮਾਂ ਤੱਕ ਆ ਗਿਆ। ਠੀਕ ਹੈ ਜੀ। ਇੰਨੀ ਦੂਰ ਬਹੁਤ ਆ, ਹਾਲਾਂਕਿ ਜੇ ਕਿਸੇ ਨੇ ਬਣਾਉਣੀ ਹੋਵੇ ਇੰਨੀ ਦੂਰੀ ਤੋਂ ਵੀ ਫਰੈਂਕ ਵੀਡੀਓ ਵੀ ਤੁਸੀਂ ਬਣਾ ਸਕਦੇ ਹੋ, ਸਭ ਕੁਝ ਬਣਾ ਸਕਦੇ ਹੋ, ਪਰ ਇਹਦੀ ਰੇਂਜ ਕਾਫੀ ਹੈ। ਜੇ ਬਾਹਰ ਜਾ ਕੇ ਦਿਖਾਊਂਗਾ ਤੇ ਤੀਹ ਮੀਟਰ ਲਿਖਿਆ ਹੁੰਦਾ, ਪਰ ਇਹ ਕਿ ਤੀਹ ਮੀਟਰ ਹੁੰਦੀ ਨਹੀਂ, ਇਹਦੀ ਚਾਲੀ ਪੰਜਾਹ ਮੀਟਰ ਤੱਕ ਹੁੰਦੀ। ਤੇ ਗਾਇਜ਼, ਤੁਹਾਨੂੰ ਮੈਂ ਇਹਦੇ ਵਿੱਚ ਇੱਕ ਚੀਜ਼ ਹੋਰ ਦਿਖਾ ਦਿੰਦਾ ਕਿ ਇਹਦੇ ਵਿੱਚ ਨੋਇਸ ਕੈਂਸਲੇਸ਼ਨ ਵੀ ਹੈ, ਮਤਲਬ ਕਿ ਤਿੰਨ ਲੈਵਲ ਤੱਕ ਤੁਸੀਂ ਨੋਇਸ ਕੈਂਸਲੇਸ਼ਨ ਕਰ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਆਹ ਬਟਨ ਦਿਖ ਰਿਹਾ ਹੋਣਾ ਜੀ, ਇਹ ਆਹ ਦੇਖੋ ਜੀ, ਆਹ ਬਟਨ ਦਿਖ ਰਿਹਾ। ਹੁਣ ਮੈਂ ਇਹਨੂੰ ਇੱਕ ਵਾਰ ਪ੍ਰੈਸ ਕਰੂੰਗਾ, ਉੱਪਰ ਵਾਲੀ ਲਾਈਟ ਇੱਕ ਵਾਰ ਜਲੂਗੀ। ਦੇਖੋ, ਇੱਕ ਵਾਰ ਪ੍ਰੈਸ ਕਰੂੰਗਾ, ਉਹ ਇੱਕ ਵਾਰੀ ਬਲਿੰਕ ਹੋਈ ਹੈ ਨਾ। ਠੀਕ ਹੈ ਜੀ। ਇਹਨੂੰ ਤਿੰਨ ਵਾਰ ਕਰ ਸਕਦੇ ਆ। ਹੁਣ ਮੈਂ ਆਹ ਦੇਖੋ, ਮੇਰੇ ਉੱਪਰ ਪੱਖਾ ਚੱਲਦਾ ਪਿਆ, ਤੁਹਾਨੂੰ ਪੱਖੇ ਦੀ ਆਵਾਜ਼ ਆਉਂਦੀ ਹੋਣੀ ਹੈ। ਹੁਣ ਇਹਨੂੰ ਮੈਂ ਇੱਕ ਵਾਰੀ ਹੋਰ ਪ੍ਰੈਸ ਕਰੂੰਗਾ, ਇਹ ਦੋ ਵਾਰ ਬਲਿੰਕ ਕਰੂਗੀ। ਠੀਕ ਹੈ ਜੀ। ਇਹਨੂੰ ਇੱਕ ਵਾਰੀ ਹੋਰ ਕਰੂੰਗਾ ਮੈਂ, ਤਿੰਨ ਵਾਰ ਬਲਿੰਕ ਕੀਤੀ ਹੈ। ਤੇ ਹੁਣ ਤੁਸੀਂ ਇਹ ਦੇਖ ਦੇਖ ਲਿਓ ਕਿ ਹੁਣ ਉੱਪਰ ਪੱਖਾ ਵੀ ਚੱਲ ਰਿਹਾ ਤੇ ਆਵਾਜ਼ ਕਿਹੋ ਜਿਹੀ ਆ ਰਹੀ, ਕਿਹੋ ਜਿਹੀ ਨਹੀਂ ਆ ਰਹੀ, ਉਹ ਤੁਹਾਨੂੰ ਜ਼ਿਆਦਾ ਪਤਾ ਹੋਣਾ, ਮੈਨੂੰ ਕਿਉਂਕਿ ਪਤਾ ਨਹੀਂ ਲੱਗਣਾ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮਾਈਕ ਕਿਹੋ ਜਿਹਾ ਵਾ। ਠੀਕ ਹੈ ਜੀ। ਤੇ ਗ੍ਰੇਨਾਰੋ ਦਾ ਬ੍ਰਾਂਡ ਆ ਜੀ ਤੇ ਸਾਲ ਦੀ ਗਰੰਟੀ ਆ। ਠੀਕ ਹੈ ਜੀ। ਵਾਇਰਲੈਸ ਆ ਤੇ ਇਹਨੂੰ ਆਪਾਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਆ।
ਆ ਦੇਖੋ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਲਓ, ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ ਕਰ ਲਓ। ਪ੍ਰੈਂਕ ਵੀਡੀਓ ਜਾਂ ਅਦਰ ਵੀਡੀਓ ਬਣਾਉਣ ਵਾਸਤੇ ਵੀ ਬਹੁਤ ਵਧੀਆ ਮੈਨੂੰ ਲੱਗਿਆ ਮਤਲਬ ਕਿ ਮਾਈਕ ਇਹ। ਤੇ ਸਪੈਸ਼ਲੀ ਇਹ ਮਾਈਕ ਦਾ ਕਾਫੀ ਦੇਰ ਤੋਂ ਇੰਤਜ਼ਾਰ ਸੀਗਾ ਤੇ ਚਲੋ ਆ ਗਿਆ ਵਾ। ਤੇ ਬਾਕੀ ਇਹ ਕਿ ਹੁਣ ਵਲੌਗ ਆਇਆ ਕਰਨਗੇ ਜੀ, ਠੀਕ ਹੈ ਜੀ। ਤੇ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਕਿਤੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।
Yeah.